ਕੁਰੰਬਲਾ ਨੂੰ ਆਪਾਂ ਵੜਨੇ ਆ ਕੀ ਫਾਇਦਾ ਵੇ ਸਵਾਗਤ ਹੈ ਫਿਰ ਇਹ ਬੋਸ ਸਮਾਨ ਜੀ ਆਪਾਂ ਕੁਰੰਬਲਾ ਅੱਜ ਅਸੀਂ ਕੁਰੰਬਲਾ ਵਾ ਜੇ ਕੋਈ ਵੜਦਾ ਨਸ਼ਾ ਕਰਦਾ ਵਾ ਆਪਾਂ ਵੜਦੇ ਨਹੀਂ ਆ ਪੱਟੀਆਂ ਮੋਟ ਤੁਸੀਂ ਪਿੱਛੋਂ ਸਪਲਾਈ ਕਰੋ ਹਾਂ ਬੰਦ ਕਿੱਦਾਂ ਕੋਈ ਨਸ਼ਾ ਆਈਊਗਾ ਜਦੋਂ ਆਪਾਂ ਮੋਟ ਪਾਟ ਕੇ ਨਖੇੜਤਾ ਨਾ ਤੇ ਨਸ਼ਾ ਕਿੱਦਾਂ ਆਊਗਾ ਤੁਸੀਂ ਕੁਰੰਬਲਾ ਵੱਡਾ ਲੱਗੇ ਆ ਮੋਟ ਨੂੰ ਛੱਡਾਂ ਲੱਗੇ ਆ ਮਜ਼ਾ ਨਹੀਂ ਮੋਟ ਪੱਟੋ ਜੀ ਪਟੋ ਮੋਢ ਮੋਢ ਨੂੰ ਪਟਾਂਗਾ ਕਰੁੰਬਲਾ ਕਿੱਦਾਂ ਉਹ ਫੁੱਟਣ ਗਿਆ ਅੱਜ ਕਰੁੰਬਲਾ ਆਪਾਂ ਵੜ ਦਿੰਨੇ ਆ ਤੇ ਕਰੁੰਬਲਾ ਅਗਲੇ ਸਾਲ ਨੂੰ ਹੋਰ ਹੋਕ ਪੈਣ ਗਿਆ ਨਵੀਆਂ ਕਰੁੰਬਲਾ ਨੂੰ ਨਹੀਂ ਵੱਡੀਆਂ ਜਾਂਦੀਆਂ ਜੀ ਪਟਨਾ ਮਾਨ ਸਾਹਿਬ ਮੋਢ ਪਟੋ ਗਰੀਬਾਂ ਨੂੰ ਨਾ ਤੰਗ ਕਰੋ ਅਸੀਂ ਸਾਨੂੰ ਤੁਹਾਡੀ ਗਾਂ ਵੀ ਲੋੜ ਏ ਸਾਨੂੰ ਤੁਹਾਡੀ ਬੋਲ ਲੋੜ ਏ ਸਾਨੂੰ ਨਾ ਗਰੀਬਾਂ ਨੂੰ ਸਤਾਇਆ ਜਾਵੇ ਸਾਡਾ ਕਾਰ ਨਾਟਾ ਜਾਵੇ ਅਸੀਂ ਇੱਕ ਘਰ ਨਹੀਂ ਰਹਿੰਦਾ ਸਾਰੀ ਪੰਚਾਇਤ ਨੂੰ ਸਰਕਾਰ ਨੂੰ ਪੁੱਛਿਆ ਜਾਵੇ ਸਾਨੂੰ 4-12 ਸਾਡੇ ਛੋਟੇ-ਛੋਟੇ ਬੱਚੇ ਸਕੂਲੇ ਗਏ ਆ ਅਏ ਚਾਰ ਘਰ ਰਹਿਨੇ ਆ ਜੋ ਉਹਦਾ ਹਿੱਸੇ ਦਾ ਬੰਦਾ ਜੂਨੇ ਦਾ ਉਹ ਕੀਤਾ ਜਾਵੇ ਚਾਰ ਹਿੱਸਿਆਂ ਜੋ ਵੀ ਬੰਦਾ ਅਸੀਂ ਇਹਨੇ ਕਹਿੰਦੇ ਨਿਆ ਜੂਨੇ ਦਾ ਪਾਣੀ ਦਾਵੇ ਜੋ ਬੰਦਾ ਹਿੱਸਾ ਚੋਂ ਹਿੱਸੇ ਦੇ ਵਿੱਚ ਵੰਡਿਆ ਜਾਵੇ ਠੀਕ ਹੈ ਪੁਲਿਸ ਨੇ ਨਿਸ਼ਾਨਦੇਹੀ ਕੀਤੀ ਹੈ ਕਿਹਦੇ ਆਰਡਰਾਂ ਤੇ ਕਾਰਵਾਈ ਹੋ ਰਹੀ ਹੈ ਕੀ ਜਾਣਕਾਰੀ ਹੈ ਨੇ ਬਿਲਕੁਲ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਉਸਾਰੀਆਂ ਉਹਦੇ ਖਿਲਾਫ ਜਿਹੜੀ ਬੜੀ ਸ਼ਕਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕਾਰਵਾਈ ਕੀਤੀ ਗਈ ਹੈ ਕੁਝ ਜਿਹੜੇ ਘਰ ਆਈਡੈਂਟੀਫਾਈ ਹੋਏ ਸੀ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਇਆ ਸੀ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਤੇ ਹੋਏ ਅੱਜ ਜਿਹੜਾ ਬੀਡੀਪੀਓ ਸਾਹਤੇ ਹੁਕਮਾ ਤਹਿਤ ਜਿਹੜੀ ਆ ਡਿਮੋਲੇਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜੀ ਇਦਾਂ ਹੀ ਨਜਾਇਜ਼ ਸਾਰੀਆਂ ਹੋਣਗੀਆਂ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ ਸਰ ਇਹਨਾਂ ਤੇ ਕੋਈ ਕਨੈਕਸ਼ਨ ਐਨਡੀਪੀਐਸ ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲ ਹੈਗੇ ਨੇ ਬਿਲਕੁਲ ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਖੰਗਾਲਿਆ ਤਾਂ ਇਹਨਾਂ ਤੇ ਤਕਰੀਬਨ 9 ਮੁਕਦਮੇ ਜਿਹੜੇ ਐਨਡੀਪੀਐਸ ਦੇ ਆਲਰੇਡੀ ਦਰਜ ਹੈ ਇਹਨਾਂ ਦੀ ਹਿਸਟਰੀ ਹੈਗੀ ਹੈ ਜਿਹੜੀ ਐਨਡੀਪੀਐਸ ਐਕਟ ਦੇ ਕੇਸਿਸ ਦੀ ਜੀ ਸਰ ਇਸ ਲੋਕੇਸ਼ਨ ਦੇ ਵਿੱਚ ਕੁੱਲ ਕਿੰਨੀ ਆਈਡੈਂਟੀਫਿਕੇਸ਼ਨ ਹੈ ਹੋਏ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ ਹੈ ਨਹੀਂ ਬਿਲਕੁਲ ਇਹ ਕੰਟੀਨਿਊਸ ਪ੍ਰੋਸੈਸ ਹੈਗਾ ਹੈ ਇਹ ਸਾਡਾ ਜਿਹੜਾ ਬੂਟਪਿੰਡ ਜਿਹੜਾ ਸੁਭਨਪੁਰ ਥਾਣੇ 'ਚ ਪੈਂਦਾ ਹੈਗਾ ਇੱਕ ਡਰੱਗ ਹੌਟਸਪੌਟ ਹੈਗਾ ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਵੇਚਣ ਵਾਲੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸ਼ਕਤੀ ਨਾਲ ਜਿਹੜੀ ਕਾਰਵਾਈ ਕਰਨੇ ਆ ਮੈਂ ਦੱਸਣਾ ਚ ਜੰਗ ਜਿਹੜੀ ਨਸ਼ਿਆ ਵਿਰੁੱਧ ਜਿਹੜਾ ਸ਼ੁਰੂ ਹੋਇਆ ਹੈ ਕਾਰਵਾਈ ਸ਼ੁਰੂ ਹੋਈ ਹੈ ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ 111 ਮੁਕਦਮੇ ਦਰਜ ਕੀਤੇ ਗਏ ਹਨ ਤੇ 190 ਤੋਂ ਵੱਧ ਜਿਹੜੇ ਡਰੱਗਸ ਸਮਗਲਸ ਤੇ ਪੈਡਲਰਸ ਉਹ ਅਸੀਂ ਅਰੈਸਟ ਵੀ ਕੀਤੇ ਹਨ ਇਹਦੇ ਇਲਾਵਾ ਜਿਹੜਾ ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਤੇ ਵੀ ਭਰਤੀ ਕਰਾਇਆ ਹੈਗਾ ਤੇ ਬਿਲਕੁਲ ਜਿਹੜੀ ਨਸ਼ਾ ਦੇ ਖਿਲਾਫ ਜੰਗ ਹੈ ਪੂਰੀ ਜੋਰ ਸ਼ੋਰ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ ਬੰਦਿਆਂ ਚਾਵੇ ਕਿ ਇਹਨਾਂ ਦਾ ਜੋ ਸੋਰਸ ਆਫ ਇਨਕਮ ਸੀ ਕਿਤਨੋਂ ਤੋਂ ਡਰੱਗ ਬਣੀ ਸੀ ਔਰ ਪੁਲਿਸ ਨੂੰ ਵੀ ਫਿਰ ਸਖਤ ਕਾਰਵਾਈ ਤੇ ਸੱਲ ਨੇ ਬਿਲਕੁਲ ਜਿਹੜਾ ਨਸ਼ੇ ਦਾ ਜਿਹੜਾ ਇੱਕ ਜੜ ਹੈਗੀ ਹੈ ਉਹ ਜਿਹੜਾ ਇਹਨੂੰ ਲੁਕਰੇਟਿਵ ਬਿਜ਼ਨਸ ਮੰਨਦੇ ਹੈਗੇ ਆ ਜਾਂ ਜਿਹੜੀ ਨਾਜਾਇਜ਼ ਤਰੀਕੇ ਨਾਲ ਜਿਹੜੀ ਕਮਾਈ ਕਰਦੇ ਆ ਕਾਲਾ ਧਨ ਉਹਦੇ ਤਹਿਤ ਜਿਹੜੀ ਇਹ ਉਸਾਰੀ ਕਰਦੇ ਹੈ ਜਾਂ ਜ਼ਮੀਨਾਂ ਖਰੀਦੇ ਹੈ ਤੇ ਉਹ ਅਸੀਂ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕਰ ਰਹੇ ਆ ਉਹਨਾਂ ਨੂੰ ਅਸੀਂ ਜਿਹੜਾ ਫ੍ਰੀਜ਼ ਵੀ ਕਰਾ ਰਹੇ ਆ ਤੇ ਉਹਨੂੰ ਜ਼ਬਤ ਵੀ ਕਰਾਵਾਂਗੇ ਅਗਲੇ ਸਵਾਲ ਹੈ ਜੀ ਕਿੰਨੀ ਇੱਕ ਅੱਜ ਲੋਕੇਸ਼ਨਾਂ ਦੇ ਕਾਰਵਾਈ ਹੋਣ ਜਾ ਰਹੀਆਂ ਹੈ ਨੀ ਅੱਜ ਬੂਟਪਿੰਟ ਤੇ ਹੀ ਜਿਹੜਾ ਜਿਹੜਾ ਬੀਡੀਪੀਓ ਸਾਹਿਬ ਵੱਲੋਂ ਜਿਹੜਾ ਹੁਕਮ ਹੋਇਆ ਅੱਜ ਇੱਥੇ ਹੀ ਕਾਰਵਾਈ ਹੈ ਆਉਣ ਵਾਲੇ ਸਮੇਂ 'ਚ ਹੋਰ ਵੀ ਅਸੀਂ ਕਰਾਂਗੇ ਇੱਥੇ ਅਸੀਂ ਅੱਜ ਦੋ ਘਰ ਜਿਹੜੇ ਆਈਡੈਂਟੀਫਾਈ ਕੀਤੇ ਹੈਗੇ ਜਿਹੜੇ ਨਜਾਇਜ਼ ਨਿਬਾਰੀ ਕੀਤੀ ਹੈ ਪੰਚਾਇਤੀ ਜ਼ਮੀਨ ਤੇ ਟੋਟਲ ਨੋਟਿਸ ਕਿੰਨੇ ਦਿੱਤੇ ਟੋਟਲ ਨੋਟਿਸ ਕਿੰਨੇ ਹੈਗੇ ਇਹ ਇਹ ਮੈਂ ਤਾਂ ਬੀਡੀਪੀਓ ਸਾਹਿਬ ਨੇ ਤੁਹਾਨੂੰ ਡਿਟੇਲਸ ਦੱਸ ਸਕਦੇ ਆ ਚਲੋ ਜਰ ਫਰੇਮ ਦੇ ਵਿੱਚ ਇਹਦਾ ਟਾਉਡਿ ਮੈਕਮੇ ਕੋ ਕੀ ਰਿਕਾਰਡ ਹੈ ਔਰ ਕਿਸ ਤਰ੍ਹਾਂ ਇਹ ਪ੍ਰੋਸੈਸ ਵਿੱਚ ਲਿਆਂਦੀ ਗਈ ਹੈ ਦੇਖੋ ਸਾਡੇ ਕੋਲ ਨਾ ਸੈਪਟੰਬਰ 2015 ਵਿੱਚ ਆਰਡਰ ਆ ਚੁੱਕੇ ਆ ਚੁੱਕੇ ਸੀਗੇ ਕਬਜ਼ਾ ਵਰੰਟ ਦੇ ਇਹਨਾਂ ਨੂੰ ਨੋਟਿਸ ਵੀ ਇਸ਼ੂ ਕਰਤੇ ਸੀਗੇ ਤੇ ਕੀ ਕਹਿੰਦੇ ਇਹਨਾਂ ਨੂੰ ਬਾਰ-ਬਾਰ ਹਦਾਇਤਾ ਵੀ ਮੇਰੇ ਪੰਚਾਇਤ ਕੱਤਰ ਵੱਲੋਂ ਪੰਚਾਇਤ ਅਫਸਰ ਵੱਲੋਂ ਬਾਰ-ਬਾਰ ਕਿਹਾ ਵੀ ਜਾ ਰਿਹਾ ਸੀ ਵੀ ਤੁਸੀਂ ਆਪਣੇ ਘਰ ਖਾਲੀ ਕਰ ਦਿਓ ਮੇਰੇ ਵੱਲੋਂ ਵੀ ਨੋਟਿਸ ਇਸ਼ੂ ਕੀਤੇ ਗਏ ਪਰ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ ਕਿਉਂਕਿ ਹੁਣ ਜਿਹੜੇ ਸਾਡੇ ਡਿਪਾਰਟਮੈਂਟ ਦੇ ਆ ਅਸੀਂ ਨਜਾਇਜ਼ ਕਬਜ਼ੇ ਜਿਹੜੇ ਉਹ ਛਡਵਾਣੇ ਆ ਠੀਕ ਹੈ ਇਸ ਤਹਿਤ ਹੀ ਅਸੀਂ ਅੱਜ ਮਤਲਬ ਜਿਹੜਾ ਦੇ ਸਭ ਨੂੰ ਵੀ ਕਿਹਾ ਸੀ ਕਿ ਸਾਡੇ ਜਿਹੜੇ ਡਿਪਾਰਟਮੈਂਟ ਤੇ ਨਗਾਇਜ਼ ਕਬਜੇ ਚੜਵਾਏ ਜਾਣੇ ਹਨ ਤਾਂ ਕਿ ਸਾਡੇ ਵੀ ਪ੍ਰੋਗਰੈਸ ਪੈ ਸਕੇ ਮੈਮ ਇੱਥੇ ਕਿੰਨੀ ਤੁਸੀਂ ਏਰੀਆ ਆਈਡੈਂਟੀਫਾਈ ਕੀਤਾ ਜਿਹੜਾ ਕਬਜਾ ਹੈਗਾ ਨਗਾਇਜ਼ ਤੋਂ ਦੇਖੋ ਹਲੇ ਤਾਂ ਮੇਰੇ ਕੋਲ 3-4 ਫਾਇਲਾ ਆਈਆਂ ਹੈ ਜੀਆਂ ਤੇ 3 ਘਰ ਦਾ ਅੱਜ ਅਸੀਂ ਕਰਨਾ ਹੈਗਾ ਤੇ ਉਹਦੇ ਸਬੰਧੀ ਚ ਅੱਜ ਅਸੀਂ ਆ ਕਾਰਵਾਈ ਕਰਨਾ ਹੈ ਮੈਂ ਇੱਕ ਅਹਿਮ ਸਵਾਲ ਹੈ ਇਹੀ ਉਹ ਹੀ ਪਿੰਡ ਹੈ ਆਇਡੈਂਟੀਫਾਈ ਕਰਦੇ ਹੋ ਕਿ ਜਿੱਥੇ ਪੰਚਾਇਤ ਇਲੈਕਸ਼ਨ ਨਹੀਂ ਹੋ ਸਕੀ ਹੋਰ ਕਾਰਨ ਕੀ ਸੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਹੈਗੀ ਪੰਚਾਇਤ ਇਲੈਕਸ਼ਨ ਕੋਈ ਜਿਆਦਾ ਕੋਈ ਇਸ਼ੂ ਨਹੀਂ ਹੈਗਾ ਜਿੱਥੇ ਨਜਾਇਜ਼ ਕਬਜ਼ੇ ਜ਼ਿਆਦਾ ਹੈ ਜਿਵੇਂ ਸਾਡੇ ਬੂਟਪ੍ਰਿੰਟ ਤੇ ਮੇਰੇ ਧਿਆਨ ਵਿੱਚ ਆਇਆ ਹੈ ਵੀ ਮੋਸਟਲੀ ਹੀ ਉਹ ਹੈਗਾ ਨਜਾਇਜ਼ ਕਬਜ਼ੇ ਤੇ ਉਸ ਦੇ ਰਿਗਾਰਡਿੰਗ ਜਿਵੇਂ ਮੈਨੂੰ ਕੋਈ ਇਨਸਟਰਕਸ਼ਨਸ ਆਈਆਂ ਤੇ ਉਹ ਘਰ ਹੀ ਆਇਡੈਂਟੀਫਾਈ ਕਰਨ ਤੋਂ ਬਾਅਦ ਹੀ ਮਿਲੋ ਠੀਕ ਹੈ ਥੈਂਕ ਯੂ ਜੀ

ਬੰਦੇ ਮੇਕ ਲੈਣੇ ਪੈ ਲਈ ਸਾਰਿਆਂ ਦੇ ਵਿੱਚ ਸਾਡੀ ਪੰਚਾਇਤ ਆ ਗਈ ਤੇ ਦੂਜਿਆਂ ਦੀਆਂ ਮਾਰਕੀਆਂ ਹੋ ਗਈਆਂ ਇੱਕ ਮੈਂ ਸਾਡੀ ਪੰਚਾਇਤ ਹਾਂਜੀ ਪਰਿਵਾਰੀ ਦੇ ਘਰੋਂ ਪੰਜ ਕਰਜੀ ਪੰਜ ਪਰਿਵਾਰਾਂ ਹਾਂਜੀ ਕਿੰਨੇ ਨੰਬਰ ਟੋਟਲ ਤੇ ਮੈਂਬਰ ਹੈ ਪਪਾਂ ਦੀ ਸਾਰਾ ਜਿੰਨਾ ਸਾਰਾ ਮੈਂਬਰ ਕੋਈ ਗਾਣਾ ਗਾਣਾ ਚੱਲਦਾ ਹੀ ਹੋ ਰਿਹਾ ਈ ਚੰਸਾ ਦਾ ਬਹੁਤ ੱਕਾ ਰਿਹਾ ਸਾਡਾ ਸੌਰਾ ਨੌਕਰੀ ਕਰਦੇ ਤਨਖਾਹ ਲਿਆਉਂਦਾ ਤੁਹਾਨੂੰ ਕੁਬਾਦ ਹੈ ਸਾਰੇ ਗੇਮਰੇ ਪਿਆਰੇ ਮੇਰਾ ਇੱਡਾ ਜਵਾਲ ਲੜਕਾ ਮੁੱਕ ਗਿਆ ਅੰਦਰ ਤਿੰਨ ਲੜਕੀਆਂ ਜੋ ਘਰ ਵਾਲੀਆਂ ਹਾਂਜੀ ਆ ਦੇਖੋ ਜੀ ਆ ਦੇਖੋ ਸਾਰੇ ਜੀ ਆ ਦੇਖੋ ਕਾਕਾ ਸਾਰੇ ਸੋਹਣੇ ਬੋਏ ਇਹ ਰਾਦੇ ਦੀ ਕਰੋ ਇੰਦਾ ਕਰੋ ਕਰੋ ਅੰਦਸ਼ ਕਰ ਰਹੇ ਆ ਆ ਵਕਾ ਸਾਰੇ ਆਪਣਾ ਜੀ ਅੱਡੀ ਡੀਡੀਪੀ ਯਾ ਡੀਡੀਪੀ ਕਮਿਸ਼ਨਰ ਸਾਹਿਬ ਨੂੰ ਪਾਇਆ ਸਾਰੇ ਹਾਈ ਕੋਰਟ ਦੀ ਸਾਡੀ ਅੱਜ ਤਰੀਕ ਚੱਲਦੀ ਪਈ ਆ ਜੀ ਅੱਜ ਸਾਡਾ ਸਟੇਟਾ ਵਕੀਲ ਸਾਹਿਬ ਨੇ ਕਿਹਾ ਸਾਰੇ ਵੀ ਮਤਲਬ ਸਾਡਾ 2 ਨੰਬਰ ਦੀ ਪ੍ਰਾਪਰਟੀ ਨਹੀਂ ਸਾਡਾ ਦਾਦਾ ਜੀ ਪੀਡਬਲਯੂ ਨੌਕਰੀ ਕਰਦਾ ਜੀ ਸਾਡੀ ਸਰਕਾਰ ਵੱਲੋਂ ਨਹੀਂ ਇਹਨਾਂ ਨਾਲ ਗੱਲਬਾਤ ਹੋਈ ਹੈ ਹਾਂ ਜੀ ਸਰ ਐਸਸ ਤੁਸੀਂ ਸਾਨੂੰ ਸਾ ਕਿਹਾ ਜੀ ਕੀ ਕਾਰਵਾਈ ਕਰਵਾ ਕੇ ਕਿਹਾ ਇਹਨਾਂ ਸਰ ਵੀ ਸਮੇਂ ਉਹੀ ਕਹਿ ਸਮਾਨ ਕਰ ਦਿਓ ਵੀ ਨਸ਼ੇ ਦੀ ਪ੍ਰਾਪਰਟੀ ਪਰ ਸਾਡੇ ਨਸ਼ੇ ਦੀ ਪ੍ਰਾਪਰਟੀ ਦੀ ਨਹੀਂ ਬਣੀ ਆ ਸਾਰੇ ਕੋ ਸਾਡੀ ਪਿੰਡ ਦੀ ਪੰਚਾਇਤ ਤੋਂ ਪੁੱਛਿਆ ਅਸੀਂ ਚਿੱਟੇ ਦੇ ਸੇਤ ਤੇ ਕੋਈ ਇੱਥੇ ਬਲੈਕ ਜੀ 2 ਨੰਬਰ ਤੇ ਕੰਮ ਨਹੀਂ ਕੀਤਾ ਇਹ ਸਾਡੇ ਪੀਡਬਲਯੂ ਦਾਦਾ ਜੀ ਨੌਕਰੀ ਕਰਦਾ ਜੀ ਇਹਦੀ ਬੇਸ਼ੱਕ ਚੈੱਕ ਕਰੇ ਪਰਸਾਂ ਕਰੋ ਨੋਟ ਕਰੋ ਜੀ ਜੋ ਨਹੀਂ ਥਰਗਾ ਲੱਗੀ ਹੈ ਚੈੱਕ ਕੀਤੀ ਹੈ ਵੀ ਅਸੀਂ ਜੇ ਇਹਦਾ ਟੁੱਟੀ ਹੈ ਜੀ ਸਰ ਵੀ ਮਤਲਬ ਸਾਡੀ ਵੀ ਦਾਦਾ ਜੀ ਨੇ ਪੀਡਬਲਿਊ ਕੀਤਾ ਹੈ ਜਿਹੜਾ ਅਸੀਂ ਪੰਚਾਇਤ ਤੋਂ ਪੁੱਛੇ ਵੀ ਚਿੱਟੇ ਦੀ ਪ੍ਰਾਪਰਟੀ ਬਣਾਈ ਹੈ ਸਾਡਾ ਕੋਈ ਨਹੀਂ ਦੇ ਸਰ ਸਾਡੀ ਬੇਨਤੀ ਹੈ ਵੀ ਸਾਡਾ ਨਿਸ਼ਾਨ ਅਨੁਸਾਰ ਹੀ ਪਵੇਗਾ ਸਰ ਇਹ ਸਰਕਾਰਾਂ ਨੇ ਕਰਕੇ ਆ ਵੀ ਸਰਕਾਰਾਂ ਨੇ ਜਿਨ੍ਹਾਂ ਦੇ ਵਿੱਚ ਭਲਵੰਤ ਮੰਨਦੀ ਸਰਕਾਰ ਆ ਉਹਨਾਂ ਦਾ ਸਾਰਾ ਕੋਈ ਭਾਈ ਗਿਆ ਸਾਡੀ ਗੱਲ ਹੀ ਨਹੀਂ ਸਰਕਾਰੇ ਸਾਡਾ ਘਰ ਡਾਰ ਸਰਕਾਰ ਵਾਲੇ ਕੁਝ ਪੈ ਨਹੀਂ ਆਈ ਸਰਕਾਰ ਵਾਲੇ ਇਹੋ ਹੀ ਆਂਦੀ ਕਿਤੇ ਸਰਕਾਰਾਂ ਨੂੰ ਦੇਖ ਕੇ ਬੇਨਤੀ ਹੈ ਹੋਰ ਤਾਂ ਸਾਡਾ ਧੱਕਾ ਦਾ ਹੈ ਹੀ ਨਹੀਂ ਅਸੀਂ ਬੇਨਤੀ ਕਰ ਸਕਨੇ ਹੱਥ ਜੋੜ ਕੇ ਸਾਡੀ ਤਾਂ ਮੀਂਹ ਵੀਂਦੀ ਆ ਸਰ ਮੈਂ ਕਿਹਾ ਵੀ ਸਾਡੇ ਹੁਣ ਕੋਈ ਸਾਡੇ ਘਰ ਦੀ ਜੱਤ ਹੋ ਸਾਡੀਆਂ ਨਿੱਕੀਆਂ ਜੀਆਂ ਪੁੱਤਧੀਆਂ ਵੀ ਆ ਸਾਡਾ ਦਾਦੀ ਦਾਦਾ ਇੱਥੇ ਰਹਿੰਦਾ ਸੀ ਸਾਡੇ ਨਾਲ ਜੋ ਵੀ ਹੋ ਰਿਹਾ ਧੱਕਾ ਹੋ ਰਿਹਾ ਸਾਸਾਂ ਨੂੰ ਸਾਰੇ ਇਹੀ ਮੰਨਿਆ ਤੁਦੇ ਸਾਹਮਣੇ ਨਜਾਇਜ਼ ਸਾਡੇ ਸਾਡੇ ਘਰ ਨਾਲ ਆਇਆ ਕੋਈ ਡਰੱਗ ਦੇ ਮਾਮਲੇ ਤੇ ਕੋਈ ਪਰਚਾ ਹੈਗਾ ਤੁਹਾਡੇ ਤੇ ਸਰ ਪਰਚੇ ਸਾਡੇ ਨਜਾਇਜ਼ ਕੀਤੇ ਗਏ ਆ ਜੀ ਸਾਡੇ ਕੋਲ ਕੋਈ ਅੱਜ ਤਾਂ ਨਹੀਂ ਇਕ 50 ਪੈਸੇ ਦੀ ਸਦੂ ਦੇ ਬਾਠੇ ਸਰ ਜਿੰਦਾ ਵੀ ਪਰਚਾ ਭਾਰ ਕਰਦੀਆ ਸਾਡੇ ਘਰ ਦੇ ਮੈਂਬਰਾਂ ਦਾ ਇੱਕੋ ਦਾਾਂ ਦੀ ਲਫਦਾ ਬਣਾ ਲਿਆ ਜੀ ਸਾਡਾ ਡੈਡੀ ਜੀ ਤਾਂ ਮੇਲਾ ਆਇਆ ਸੀ ਤੀਜੇ ਮਹੀਨੇ ਦਾ ਉਹ ਤੂੰ ਚੋਕ ਦੇ ਦੁਕਾਨਾਂ ਤੋਂ ਦੇ ਨਜਾਇਜ਼ ਪਰਚਾ ਕਰਦਾ ਚੌਕੀ ਵਾਲਾ ਚੱਕਿਆ ਜੀ ਹਰਗਦੇਵੇ ਐਸਾ ਹੀ ਨੇ ਉਹਨੇ ਪੁਲਾਤਾ ਥਾਣੇ ਦੇ ਦਿੱਤਾ ਸਾਰੇ ਇਸ ਪਿੰਡ ਤੇ ਕਿੱਥੇ ਨੇ ਘਰ ਰਹੇ ਇਦਾਂ ਬਨੇਪ ਤੇ ਸਾਰੇ ਹੁਣਾਂ ਵੀ ਬੇਇੱਜ਼ਤ ਦਾ ਬਤਨਾਮ ਹੋਇਆ ਕੰਮ ਦੋ ਨੰਬਰ ਤੇ ਵੀ ਨਹੀਂ ਅਗੇ ਆਪਾਂ ਆਪਣੇ ਸਾਰੇ ਕਾਰੋਬਾਰ ਕਰਦੇ ਆ ਸਰ ਮਤਲਬ ਇਹ ਵੀ ਨਹੀਂ ਨਸ਼ੇ ਦੇ ਵਿੱਚ ਬੂਟਾ ਇੱਕ ਬਦਨਾਮ ਕੀਤਾ ਗਿਆ ਸਰਕਾਰ ਕੰਮ ਕਰਦੇ ਨੇ ਕਾਰੋਬਾਰ ਹੋਰ ਕੋਮਾ ਕਰਦੀਆਂ ਉਹਨਾਂ ਦੇ ਕੋਈ ਪੁੱਛਦਾਸ ਨਹੀਂ ਸਾਡੇ ਗਰੀਬਾ ਰਾਵਾਂ ਨੂੰ ਦੇ ਕੋਈ ਇਹ ਵੀ ਨਸ਼ੇ ਸਿਰ ਤੇ ਘਰ-ਬਾਰ ਬਣਾਇਆ ਅਸੀਂ ਮਿਹਨਤਾਂ ਦੀ